ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਨੰਗਲ, ਜ਼ਿਲ੍ਹਾ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਫਰੀਦਕੋਟ ਹੈ ਜੀ। ਜਿਹੜੇ ਘਰ 'ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਜੀ, ਇੱਥੇ ਦੋਸਤੋ ਵਿਕਰੀ ਵਾਸਤੇ ਪਸ਼ੂ ਆਉਂਦੇ ਆ ਇਸ ਵੀਰ ਕੋਲੇ। ਇਸ ਘਰ ਦੇ ਵਿੱਚੋਂ ਆਪਣੀ ਇਹ ਪਹਿਲੀ ਵੀਡੀਓ ਹੋਊਗੀ ਦੋਸਤੋ। ਤਿੰਨ ਝੋਟੀਆਂ ਇਸ ਘਰ ਦੇ ਵਿੱਚ ਤੁਹਾਨੂੰ ਦਿਖਾਊਂਗਾ। ਮੁਰ੍ਹਾ ਨਸਲ ਦੀਆਂ ਦੋਸਤੋ ਝੋਟੀਆਂ, ਦੋ ਇਹਨਾਂ ਦੇ ਵਿੱਚ ਵੱਡੀਆਂ, ਇੱਕ ਬਿਲਕੁਲ ਛੋਟੀ ਕੱਟੀ ਹੋਊਗੀ ਇਹਨਾਂ ਦੇ ਵਿੱਚ। ਠੀਕ ਹੈ ਜੀ। ਤਿੰਨੇ ਨਗ ਦੋਸਤੋ ਤੋਰ ਕੇ ਦੇਖਾਂਗੇ, ਬਾਕੀ ਥਣ ਥੁਣ ਐਨ ਪੂਰੀ ਤੁਹਾਨੂੰ ਤਸੱਲੀ ਕਰਾ ਦੂੰਗਾ। ਜਿਹੜਾ ਨਗ ਤਿੰਨਾਂ ਦੇ ਵਿੱਚੋਂ ਤੁਹਾਨੂੰ ਜਚੇ, ਉਹਦੀ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਇਹਨਾਂ ਦੀ ਆਓ ਬਾਈ ਨਾਲ ਕਰੀਏ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਪ੍ਰਕਾਸ਼ ਸਿੰਘ ਜੀ ਨਾਮ।
ਅੱਛਾ, ਪਿੰਡ ਆਪਣਾ ਹੈਗਾ ਨੰਗਲ, ਹਨਾ?
ਹਾਂਜੀ, ਨੰਗਲ ਹੀ ਹੈ ਜੀ।
ਠੀਕ ਹੈ। ਅੱਛਾ, ਪਸ਼ੂ ਫਿਰ ਵਿਕਰੀ ਵਾਸਤੇ ਹੀ ਆਉਂਦੇ ਇੱਥੇ?
ਹਾਂਜੀ ਹਾਂਜੀ, ਇੱਥੇ ਹੁੰਦੇ ਆ ਪਸ਼ੂ ਆਪਣੇ ਵਿਕਰੀ ਵਾਸਤੇ।
ਠੀਕ ਹੈ, ਰੂਟੀਨ 'ਚ ਹੀ ਹੁੰਦੀ ਹੈ ਝੋਟੀ ਝੋਟੀ?
ਹਾਂਜੀ, ਰੂਟੀਨ ਚ ਰੂਟੀਨ ਚ ਆਊਗੀ ਪਸ਼ੂ ਆਪਣੇ।
ਠੀਕ ਹੈ, ਤਿੰਨ ਨਾਗ ਹੈਗੇ ਅੱਜ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਵੈਸੇ ਥੋੜ੍ਹਾ ਜਿਹਾ ਦਿੱਕਤ ਪੈਂਦੀ ਹੈ ਜਿਹੜੀ ਉਹ ਪਰਛਾਵਾਂ ਜਿਹਾ ਪੈਂਦਾ।
ਹਾਂਜੀ ਹਾਂਜੀ।
ਤੇ ਅੱਛਾ, ਇਹ ਵੱਡੀ ਜਿਹੜੀ ਝੋਟੀ ਆ ਆਪਣੇ ਕੋਲੇ, ਕਿੰਨੇ ਟਾਈਮ ਦੀ ਹੋ ਗਈ ਇਹ?
ਹਾਂਜੀ, ਇਹ ਹੈਗੀ ਸਵਾ ਕੁ ਦੋ ਸਾਲ ਦੀ ਹੈ ਜੀ।
ਅੱਛਾ, ਸਵਾ ਕੁ ਦੋ ਸਾਲ ਦੀ ਹੈ।
ਹਾਂਜੀ ਹਾਂਜੀ।
ਦੰਦ ਦੁੰਦ ਵੇਖੇ ਕਿ ਨਹੀਂ?
ਹਾਂਜੀ, ਦੋਨ ਦੇ ਚੱਕੀ ਹੁੰਦੀ ਹੈ ਜੀ ਥੋੜੀ ਥੋੜੀ।
ਅੱਛਾ, ਚੱਕੇ ਆ ਦੋਂਦ ਵਾਲੇ ਦੰਦ।
ਹਾਂਜੀ ਹਾਂਜੀ।
ਠੀਕ ਹੈ, ਲਿਆਈ ਮਾੜੀ ਜੀ ਖੋਲ ਕੇ ਬਾਹਰ ਨੂੰ। ਦੋਸਤੋ, ਦੋਂਦ ਵਾਲੇ ਦੰਦ ਚੱਕੀ ਆਉਂਦੀ ਹੈ, ਜਦੋਂ ਬਰਾਬਰ ਕਰ ਗਈ ਤਾਂ ਮੰਨ ਕੇ ਚੱਲੋ ਵੀ ਢਾਈ ਕੁ ਸਾਲ ਦੀ ਉਮਰ ਹੋ ਜਾਣੀ ਹੈ ਇਹਦੀ। ਸੀਮਨ ਲੱਗ ਗਿਆ ਕਿ ਨਹੀਂ ਹਜੇ ਇਹਨੂੰ?
ਨਹੀਂ ਨਹੀਂ ਜੀ, ਨਹੀਂ ਨਹੀਂ।
ਨਹੀਂ ਲੱਗਿਆ? ਠੀਕ ਹੈ ਦੋਸਤੋ, ਵੈਸੇ ਤਿਆਰ ਹੈ ਜੀ ਬਿਲਕੁਲ ਸੀਮਨ ਲੈਣ ਲਈ ਝੋਟੀ ਇਹ। ਵਜਨ ਵਜੂਦ ਤੇ ਕੱਦ ਕਾਠ ਸੋਹਣਾ ਇਸ ਝੋਟੀ ਦਾ। ਠੀਕ ਹੈ, ਹੁਣ ਜਦੋਂ ਵੀ ਦੋਸਤੋ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਇਹਨੂੰ ਵਧੀਆ ਸੀਮਨ ਲਾ ਕੇ ਦੋਸਤੋ ਗੱਭਣ ਕਰ ਸਕਦੇ ਹੋ। ਬਿਲਕੁਲ ਛੋਟੇ ਸਿੰਗ ਦੀ ਹੋਊਗੀ, ਕੁੰਡੇ ਸਿੰਗਾਂ ਦੀ ਹੈ ਤੇ ਮੂੰਹ ਮਾਂ ਦੀ ਲੰਬਾਈ ਦੋਸਤੋ ਚੰਗੀ ਹੈ। ਬਰੀਕੀਆਂ ਦੇ ਵਿੱਚ ਦੇਖੀਏ ਤਾਂ ਝੋਟੀ ਇਹ ਦੋਸਤੋ ਚੰਗੀ ਹੈ, ਐਨ ਉੱਚਾ ਪਿੱਠ ਪੁੜਾ ਤੇ ਸਰੀਰ ਦੀ ਐਨ ਪੱਧਰੀ ਹੋਊਗੀ, ਬਿਲਕੁਲ ਸੋਹਣੇ ਢਾਂਚੇ ਦੇ ਵਿੱਚ। ਪਹਿਲੇ ਨੰਬਰ ਤੇ ਇਹ ਝੋਟੀ ਤੁਹਾਨੂੰ ਦਿਖਾ ਰਿਹਾ। ਰੇਟ ਕੀ ਸੋਚਿਆ ਬਈ ਇਹਦਾ? ਲੈਣ ਦੇਣ ਜਾਂ ਹੀ ਦੱਸੀ।
ਰੇਟ ਜੇ ਰੇਟ ਬਵੰਜਾ ਹਜ਼ਾਰ ਦੇ ਦਾਂਗੇ ਜੀ।
ਬਵੰਜਾ ਹਜ਼ਾਰ ਦੀ?
ਹਾਂਜੀ।
ਠੀਕ ਹੈ ਦੋਸਤੋ, ਬਵੰਜਾ ਹਜ਼ਾਰ ਰੇਟ। ਥਣ ਥੁਣ ਸਾਫ ਸੁਥਰੇ ਹੋਣਗੇ, ਵੈਸੇ ਵੇਖਣ ਦੀ ਲੋੜ ਤਾਂ ਹੈ ਨਹੀਂ, ਇਹ ਵੀਰ ਆਪ ਵੀ ਪੂਰੀ ਤਸੱਲੀ ਕਰਕੇ ਪਸ਼ੂ ਖਰੀਦਦੇ ਆ। ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਹੈ ਜੀ, ਬਵੰਜਾ ਹਜ਼ਾਰ ਰੇਟ। ਦੂਜੇ ਨੰਬਰ ਤੇ ਇੱਕ ਝੋਟੀ ਤੁਹਾਨੂੰ ਦਿਖਾਊਂਗਾ, ਬੜੀ ਕਮਾਲ ਦੀ ਹੈ ਇਹ ਵੀ, ਐਨ ਬਿਲਕੁਲ ਢਿੱਲੇ ਪਿੰਡੇ ਦੀ ਹੈ। ਠੀਕ ਹੈ ਜੀ। ਤੇ ਕਿੰਨੇ ਟਾਈਮ ਦੀ ਹੋ ਗਈ ਬਾਈ ਜੀ ਇਹ?
ਇਹ ਪੌਣੇ ਕੁ ਦੋ ਸਾਲ ਦੀ ਹੈ ਜੀ।
ਅੱਛਾ, ਖੋਲਿਆ ਇਹਨੂੰ ਵੀ ਮਾੜੀ ਜੀ ਬਾਹਰ। ਲੋ ਵੀ ਦੋਸਤੋ, ਪੌਣੇ ਕੁ ਦੋ ਸਾਲ ਉਮਰ ਹੈ। ਦੰਦਾਂ ਤੋਂ ਕਿਵੇਂ ਹੋਊਗੀ ਇਹ?
ਖੀਰੀ ਹੈ ਜੀ, ਖੀਰੀ।
ਖੀਰੀ ਹੈ ਦੋਸਤੋ ਦੰਦਾਂ ਤੋਂ। ਠੀਕ ਹੈ, ਬੜੇ ਖੁੱਲੇ ਡੁੱਲੇ ਪਿੰਡੇ ਦੀ ਇਹ ਝੋਟੀ ਤੁਹਾਨੂੰ ਦਿਖਾ ਰਿਹਾ। ਐਨ ਬਿਲਕੁਲ ਢਿੱਲਾ ਪਿੰਡਾ ਹੋਊਗਾ, ਸਿੰਗ ਬਿਲਕੁਲ ਨਾਲੋਂ ਹੀ ਗੋਲ ਕੀਤੇ ਹੋਏ ਆ, ਸੋਹਣੇ ਪਿੱਠ ਪੁੜੇ ਦੀ ਹੈ, ਸੋਹਣੇ ਸਰੀਰ ਦੀ ਬਣਾਵਟ ਸੋਹਣੀ ਹੈ। ਠੀਕ ਹੈ ਜੀ, ਚੰਗੇ ਢਾਂਚੇ ਦੇ ਵਿੱਚ ਇਹ ਪਹਿ ਦੂਜੇ ਨੰਬਰ ਤੇ ਝੋਟੀ ਤੁਹਾਨੂੰ ਦਿਖਾ ਰਿਹਾ। ਪੌਣੇ ਕੁ ਦੋ ਸਾਲ ਉਮਰ, ਦੰਦਾਂ ਤੋਂ ਦੋਸਤੋ ਖੀਰੀ ਹੋਊਗੀ। ਹੋਰ ਤਿੰਨ ਚਾਰ ਮਹੀਨੇ ਸਾਂਭ ਕੇ ਜਿਹੜੀ ਦੋਸਤੋ ਝੋਟੀ ਆਸ ਲੱਗਣ ਵਾਲੀ ਹੈ। ਚੰਗੀ ਸੇਵਾ ਹੋ ਗਈ, ਬਹੁਤ ਸੋਹਣੀ ਇਹ ਵੱਡੀ ਝੋਟੀ ਤਿਆਰ ਹੋਣੀ ਹੈ, ਜਿੱਦਾਂ ਦਾ ਇਹਦਾ ਪਿੰਡਾ ਖੁੱਲਾ ਡੁੱਲਾ। ਠੀਕ ਹੈ ਜੀ, ਇਹ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਤੇ ਰੇਟ ਬਾਈ ਜੀ ਕੀ ਹੋਊਗਾ ਇਹਦਾ?
ਰੇਟ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਅੜਤਾਲੀ ਹਜ਼ਾਰ।
ਹਾਂਜੀ।
ਠੀਕ ਹੈ, ਮਾਣ ਤਾਣਾ ਤਾਂ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ, ਹੋ ਜਾਊਗਾ, ਮੌਕੇ ਤੇ ਹੋ ਜਾਊਗਾ ਮਾਣ ਤਾਣ।
ਠੀਕ ਹੈ, ਥਣ ਦੋਸਤੋ ਤੁਹਾਨੂੰ ਦਿਖਾ ਦਿੰਨਾ। ਆ ਲਓ ਦੋਸਤੋ, ਚਾਰ ਥਣ ਹੋਣਗੇ, ਨਿਖੜਵੇ ਹੋਣਗੇ ਜੀ। ਠੀਕ ਹੈ, ਅੜਤਾਲੀ ਹਜ਼ਾਰ ਦੋਸਤੋ ਡਿਮਾਂਡ ਕੀਤੀ ਹੈ ਜੀ, ਬਾਕੀ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਅੱਛਾ, ਜਿਹੜੀ ਤੀਜੇ ਨੰਬਰ ਤੇ ਕੱਟੀ ਹੈ ਆਪਣੇ ਕੋਲੇ, ਬਿਲਕੁਲ ਛੋਟੀ ਹੈ ਸਾਰੀਆਂ ਨਾਲੋਂ ਹਨਾ ਇਹ?
ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਹੈਗੀ ਹੈ ਡੇਢ ਕੁ ਸਾਲ ਦੀ।
ਅੱਛਾ, ਡੇਢ ਸਾਲ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਇਹਨੂੰ ਵੀ ਲਿਆ ਮਾੜੀ ਜੀ ਬਾਹਰ ਕੱਢ ਲਿਆ। ਇੱਥੇ ਯਾਰ ਪਰਛਾਵਾਂ ਜਿਹਾ ਪੈਂਦਾ, ਤਾਂ ਕਰਕੇ ਥੋੜਾ ਜਿਹਾ ਪਸ਼ੂ ਉਸ ਹਿਸਾਬ ਨਾਲ ਨਹੀਂ ਦੀਦਾ। ਬਾਹਰ ਕੱਢ ਕੇ ਦੋਸਤੋ ਇਹ ਕੱਟੀ ਤੁਹਾਨੂੰ ਦਿਖਾਊਂਗਾ। ਸੋਹਣੀ ਹੈ ਕੱਟੀ, ਚੰਗੀ ਹੈ, ਪੁੜੇ ਪਾੜੇ ਚੰਗੇ ਹੈ, ਸਰੀਰ ਦੀ ਬਣਾਵਟ ਸੋਹਣੀ ਹੈ। ਤੀਜੇ ਨੰਬਰ ਤੇ ਦੋਸਤੋ ਦਿਖਾ ਰਿਹਾ, ਡੇਢ ਸਾਲ ਉਮਰ ਤੇ ਰੇਟ ਇਹਦਾ ਕੀ ਹੈ?
ਰੇਟ ਪੈਂਤੀ ਹਜ਼ਾਰ ਦੇ ਦਾਂਗੇ ਜੀ।
ਪੈਂਤੀ ਹਜ਼ਾਰ ਦੋ ਸੌ ਰੇਟ। ਐਨ ਸਰੀਰ ਇਹਦਾ ਵੀ ਬਿਲਕੁਲ ਪੱਧਰਾ ਹੋਊਗਾ, ਸੋਹਣੇ ਢਾਂਚੇ ਦੇ ਵਿੱਚ ਆ। ਠੀਕ ਹੈ, ਰਾਜੀ ਹੈ ਕੱਟੀ। ਠੀਕ ਹੈ ਜੀ, ਆ ਲਓ ਦੋਸਤੋ ਦੇਖ ਲਓ, ਵੇਲ ਵੂਲ ਚੰਗੀ ਹੈ ਤੇ ਲੰਬਾਈ ਵੀ ਚੰਗੀ ਹੈ, ਕੱਦ ਕਾਠ ਸੋਹਣਾ। ਡੇਢ ਸਾਲ ਉਮਰ, ਸਿੰਗ ਵੈਸੇ ਕਾਫੀ ਗੋਲਾਈ ਦੇ ਵਿੱਚ ਕਰ ਲਏ ਆ, ਉਮਰ ਦੇ ਹਿਸਾਬ ਨਾਲ ਇਹਨੇ ਇੱਥੇ ਹੀ ਗੋਲ ਕਰ ਜਾਣੇ ਆ। ਤੀਜੇ ਨੰਬਰ ਤੇ ਦੋਸਤੋ ਦਿਖਾ ਰਿਹਾ ਇਹ, ਰੇਟ ਕਿੰਨਾ ਦੱਸਿਆ ਇਹਦਾ? ਪੈਂਤੀ ਹਜ਼ਾਰ, ਪੈਂਤੀ ਹਜ਼ਾਰ ਦੋ ਸੌ ਡਿਮਾਂਡ, ਬਾਕੀ ਮੌਕੇ ਦੇ ਉੱਤੇ ਜਿਹੜਾ ਦੋਸਤੋ ਮਾਣ ਤਾਣ ਹੋ ਜਾਊਗਾ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ।
ਰੇਟ ਪੈਂਤੀ ਹਜ਼ਾਰ ਜੀ।
ਠੀਕ ਹੈ ਜੀ, ਨੰਬਰ ਬਾਈ ਹੁਣਾਂ ਦਾ ਦੋਸਤੋ ਸਕਰੀਨ ਤੇ ਚੱਲਦਾ ਰਹਿਣਾ। ਥਣ ਤਿੰਨੇ ਝੋਟੀਆਂ ਨੂੰ ਚਾਰ ਚਾਰ ਆ ਤੇ ਚਾਰੇ ਚਾਰੇ ਥਣ ਹੈ ਜਿਹੜੇ ਦੋਸਤੋ ਵੈਥ ਤੇ ਲੱਗੇ ਹੋਏ ਆ ਜੀ। ਪ੍ਰੋਪਰ ਦੋਸਤੋ ਤਿੰਨੇ ਝੋਟੀਆਂ ਤੁਹਾਨੂੰ ਤੋਰ ਕੇ ਦਿਖਾਤੀਆਂ ਜੀ, ਰੇਟ ਦੱਸਤਾ, ਥਣ ਤੁਹਾਨੂੰ ਦਿਖਾਤੇ ਆ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਆ ਕੇ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਠੀਕ ਹੈ।